ਸਤਿ ਸ਼੍ਰੀ ਅਕਾਲ। ਮੇਰੇ YouTube ਤੇ ਜਿੰਨੇ ਵੀ ਵੇਖਣ ਵਾਲੇ ਨੇ, ਚਾਹਣ ਵਾਲੇ ਨੇ, ਮੇਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਔਰ ਬੜੇ ਦਿਨਾਂ ਬਾਅਦ ਅੱਜ ਗਰਮੀ ਤੋਂ ਰਾਹਤ ਮਿਲੀ ਆ, ਬਾਹਰ ਭਰਪੂਰ ਬਾਰਿਸ਼ ਹੋ ਰਹੀ ਆ। ਔਰ ਆ ਮੇਰੇ ਵਾਸਤੇ ਬਣਿਆ ਅੱਜ ਦਾ ਬ੍ਰੇਕਫਾਸਟ। ਆ ਦੇਖੋ, ਇਹ ਆ ਆਲੂਆਂ ਦੀ ਤਰੀ ਵਾਲੇ ਆਲੂ, ਜਿਨ੍ਹਾਂ ਨੂੰ ਸ਼ੋਰਬਾ ਕਹਿੰਦੇ ਲਹਿੰਦੇ ਪੰਜਾਬ 'ਚ। ਬੜੇ ਜ਼ਬਰਦਸਤ ਬਣੇ ਨੇ, ਜਿਸ ਤਰ੍ਹਾਂ ਚਿਕਨ ਬਣਿਆ ਹੁੰਦਾ। ਔਰ ਇਹਦੇ ਨਾਲ ਪੂੜੀਆਂ ਨੇ ਔਰ ਆਹ ਪਿਆਜ਼ ਆ ਔਰ ਇਹਦਾ ਇੱਕ ਆਪਣਾ ਹੀ ਸਵਾਦ ਆ। ਔਰ ਬੜੇ ਦਿਨਾਂ ਬਾਅਦ ਅੱਜ ਇੱਕ ਵਧੀਆ ਬ੍ਰੇਕਫਾਸਟ ਦਾ ਲੁਤਫ ਲੈਣ ਦਾ ਮੌਕਾ ਬਣਿਆ। ਨਹੀਂ ਤੇ ਗਰਮੀ ਨੇ ਤੇ ਇੰਨੀ ਐਤੀ, ਜਿਹਨੂੰ ਪੰਜਾਬੀ 'ਚ ਕਹਿੰਦੇ ਧੁੱਪ ਕੱਢੀ ਪਈ, ਕੋਈ ਵੀ ਚੀਜ਼ ਖਾਣ ਨੂੰ ਜੀ ਨਹੀਂ ਕਰਦਾ। ਆਹ ਦੇਖੋ ਪੂੜੀਆਂ ਕਿਆ ਖੂਬਸੂਰਤ ਬਣੀਆਂ ਦੇਸੀ ਘਿਓ ਦੀਆਂ। ਔਰ ਹੁਣ ਮੈਂ ਤੁਹਾਨੂੰ ਇੱਕ ਦੀ ਬਾਈਟ ਲੈ ਕੇ ਦਿਖਾਉਣਾ। ਦੇਖੋ, ਆਹ ਖੂਬਸੂਰਤ, ਆਹਾ, ਮਜ਼ੇਦਾਰ, ਬਹੁਤ ਹੀ ਆਨੰਦ। ਔਰ ਅੱਜ ਤੁਸੀਂ ਵੀ ਬਣਾਓ ਬ੍ਰੇਕਫਾਸਟ ਘਰ ਦੇ ਵਿੱਚ। ਔਰ ਇਹ ਜਿਹੜੀਆਂ ਸ਼ਹਿਰ ਦੀਆਂ ਪੂੜੀਆਂ ਜਿਹੜੀਆਂ ਆਪਾਂ ਖਾਂਦੇ, ਮੈਂ ਤਾਂ ਨਹੀਂ ਉਹਨੂੰ ਕਹਿੰਦਾ ਕਿ ਉਹ ਮਾੜੀਆਂ ਵਾ, ਪਰ ਇਹ ਆਟੇ ਦੀਆਂ ਆਹ ਦੇਖੋ ਭੁੱਲਦੀ ਜਾਂਦੀ ਹੈ, ਮੈਦੇ ਦੀ ਪੂੜੀ ਨਹੀਂ, ਬਹੁਤ ਹੀ ਜ਼ਬਰਦਸਤ ਔਰ ਡਾਈਜੈਸਟ ਹੋਣ ਵਾਲੀ ਜਲਦੀ ਹੈ। ਮੇਰੇ ਵੱਲੋਂ ਸਾਰਿਆਂ।